ਹੈਲੋ ਜੀ, ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। Kaur Sandhu Boutique and Vlogs ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋ, ਅਸੀਂ ਵੀ ਠੀਕ ਠਾਕ ਹਾਂ ਜੀ। ਲਓ ਜੀ, ਅੱਜ ਜਿਹੜੀ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ ਹਨਾ, ਮੇਰੀਆਂ ਭੈਣਾਂ ਦੇ ਬਹੁਤ ਜ਼ਿਆਦਾ ਕਮੈਂਟ ਸੀਗੇ ਕਿ ਜਿਹੜੇ ਪੱਟੀ ਲੱਗੀ ਹੋਈ ਆਉਂਦੀ ਆ ਸੂਟ ਤੇ ਜਾਂ ਥੋੜੀ ਜਿਹੀ ਕਢਾਈ ਵਾਲਾ ਸੂਟ ਆਉਂਦਾ, ਉਹਦੀ ਕਟਿੰਗ ਦੱਸੋ। ਆਪਾਂ ਉਹਦੀ ਕਟਿੰਗ ਤੁਹਾਡੇ ਨਾਲ ਸਾਰੀ ਸ਼ੇਅਰ ਕਰਾਂਗੇ ਵੀ ਜਿੱਦਾਂ ਉਹ ਪੱਟੀ ਲੱਗੀ ਲਗਾਈ ਆਉਂਦੀ ਹੈ ਹਨਾ, ਕਿਉਂਕਿ ਉਹ ਮੈਚਿੰਗ ਸੂਟ ਆਉਂਦੇ ਆ ਹਨਾ, ਉਹਦੀ ਲੈਂਥ ਪੂਰੀ ਨਹੀਂ ਆਉਂਦੀ ਹੈਗੀ, ਵੀ ਆਪਾਂ ਉਹਦੀ ਲੈਂਥ ਕਿੱਦਾਂ ਵਧਾ ਸਕਦੇ ਹਾਂ, ਪੱਟੀ ਲਾ ਕੇ ਤੁਸੀਂ ਕਿੱਦਾਂ ਉਹਦੀ ਕਟਿੰਗ ਕਰ ਸਕਦੇ ਹੋ, ਪੱਟੀ ਕਿੱਦਾਂ ਦੁਬਾਰਾ ਜਿਹੜੀ ਹੈਗੀ ਨਾਲ ਜੋੜ ਸਕਦੇ ਹੋ। ਇਹਦੇ ਲਈ ਆਪਣੀ ਜਿਹੜੀ ਵੀਡੀਓ ਧਿਆਨ ਨਾਲ ਦੇਖਿਆ ਕਰੋ ਜੀ, ਸਕਿੱਪ ਨਾ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰਿਆ ਕਰੋ ਤਾਂ ਕਿ ਜਿਹੜੀਆਂ ਮੇਰੇ ਭੈਣਾਂ ਸਿਲਾਈ ਕਰਦੀਆਂ ਨੇ ਨਾ, ਉਹਨਾਂ ਨੂੰ ਆਪਣੀ ਵੀਡੀਓ ਦੇਖ ਕੇ ਹੈਲਪ ਮਿਲ ਸਕੇ। ਆਪਣੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਕੌਰ ਸੰਧੂ ਬਲੌਗ ਦੇ ਨਾਮ ਤੋਂ ਹੀ ਆਪਣੀ ਇੰਸਟਾਗ੍ਰਾਮ ਆਈਡੀ ਹੈ, ਉਹਦੇ ਤੇ ਵੀ ਤੁਸੀਂ ਸਾਡੇ ਨਾਲ ਕੋਈ ਵੀ ਗੱਲਬਾਤ ਕਰ ਸਕਦੇ ਹੋ। ਤੇ ਵੀਡੀਓ ਜਿਹੜੀ ਆਪਾਂ ਦਵਾਂਗੇ ਸਾਰੀ ਤੁਹਾਨੂੰ ਧਿਆਨ ਨਾਲ ਸਮਝਾਵਾਂਗੇ। ਜਿਹੜੀਆਂ ਜਿੱਦਾਂ ਦੀਆਂ ਵੀ ਮੇਰੀਆਂ ਭੈਣਾਂ ਵੀਡੀਓ ਆਪਾਂ ਨੂੰ ਕਮੈਂਟ ਕਰਦੀਆਂ ਨੇ, ਵੀਡੀਓ ਮੰਗਦੀਆਂ ਨੇ, ਆਪਾਂ ਉਹ ਗੱਲ ਧਿਆਨ ਦੇ ਵਿੱਚ ਰੱਖ ਕੇ ਉਹੀ ਗੱਲ ਤੇ ਜਿਹੜੀ ਹੈਗੀ ਆਪਾਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਕਿਉਂਕਿ ਵਿੱਚ ਭੈਣਾਂ ਦੇ ਸੂਟ ਪਰਾਂ ਚੱਕ ਕੇ ਰੱਖ ਦਿੰਦੇ ਨੇ ਵੀ ਬਣਦੀ ਨਹੀਂ, ਲੈਂਥ ਨਹੀਂ ਆਉਂਦੀ। ਇਹਦੀ ਜਿਹੜੀ ਲੈਂਥ ਹੁੰਦੀ ਹੈ 40 39 ਇੰਚ ਬਣਦੀ ਹੁੰਦੀ ਹੈ। ਬਾਕੀ ਆਪਾਂ ਹੁਣ 42 43 ਇੰਚ ਲੈਂਥ ਕਿੱਦਾਂ ਤਿਆਰ ਕਰਾਂਗੇ, 39 ਇੰਚ ਤੋਂ ਆਪਾਂ ਲੈਂਥ ਕਿੱਦਾਂ ਵਧਾ ਕੇ ਤਿਆਰ ਕਰ ਸਕਾਂਗੇ। ਘਬਰਾਉਣ ਦੀ ਲੋੜ ਨਹੀਂ ਹਨਾ, ਤੇ ਪਰੇਸ਼ਾਨ ਹੋਣ ਦੀ ਲੋੜ ਨਹੀਂ ਵੀ ਸਾਡਾ ਸੂਟ ਨਹੀਂ ਬਣਦਾ। ਕਈ ਵਾਰੀ ਸੂਟ ਉਹ ਬਹੁਤ ਜ਼ਿਆਦਾ ਸੋਹਣੇ ਹੁੰਦੇ ਆ ਕਾਟਨ ਦੇ, ਕੈਮਰਿਕ ਕਾਟਨ ਦੇ ਆਉਂਦੇ ਆ ਕਾਟਨ ਦੁਪੱਟਾ ਨਾਲ, ਉਹਦੀ ਵੀ ਆਪਾਂ ਸਾਰੀ ਜਿਹੜੀ ਲੈਂਥ ਵਧਾ ਸਕਦੇ ਆ। ਤੇ ਆਪਾਂ ਉਹ ਤੁਹਾਡੇ ਨਾਲ ਸਾਰਾ ਕੁਝ ਸ਼ੇਅਰ ਕਰਾਂਗੇ। ਵੀਡੀਓ ਨੂੰ ਸਕਿੱਪ ਨਾ ਕਰਿਆ ਕਰੋ, ਧਿਆਨ ਨਾਲ ਦੇਖਿਆ ਕਰੋ, ਕੱਲੀ ਕੱਲੀ ਗੱਲ ਜਿਹੜੀ ਹੈਗੀ ਆਪਣੀ ਵੀਡੀਓ ਦੇ ਵਿੱਚ ਸਮਝਾਈ ਹੁੰਦੀ ਹੈ ਜੀ। ਆਜੋ ਫਿਰ ਆਪਾਂ ਤੁਹਾਨੂੰ ਦੱਸਦੇ ਹਾਂ। ਲਓ ਜੀ, ਬਹੁਤ ਭੈਣਾਂ ਦੇ ਜਿਹੜੇ ਕਮੈਂਟ ਹੈਗੇ ਸੀਗੇ ਵੀ ਜਿਹੜਾ ਪੱਟੀ ਵਾਲਾ ਬਣਿਆ ਹੁੰਦਾ ਕਮੀਜ਼ ਹਨਾ, ਵੀ ਉਹਦੀ ਕਟਾਈ ਦੱਸੋ, ਜਾਂ ਜਿੱਦਾਂ ਹਨਾ ਵੀ ਹਲਕੀ ਫੁਲਕੀ ਕਢਾਈ ਹੋਵੇ। ਜਿਹੜੀ ਗਲੇ ਦੀ ਪੱਟੀ ਵਾਲੀ ਹੈ, ਆਪਾਂ ਹੁਣ ਇਹਦੇ ਵਾਲੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ। ਤੇ ਬਾਕੀ ਜਿਹੜੀ ਆਪਣੇ ਕੋਲੇ ਕਢਾਈ ਵਾਲੀ ਆਊ, ਗਲੇ ਦੀ ਕਢਾਈ ਵਾਲੀ, ਉਹ ਵੀ ਆਪਾਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਦੇਖੋ ਜਿੱਦਾਂ ਕਿ ਇਹ ਪੱਟੀ ਦੇਖ ਸਕਦੇ ਹੋ ਤੁਸੀਂ, ਦੇਖੋ ਵਿਚਾਲੇ ਲੱਗੀ ਹੋਈ ਹੈ ਪੱਟੀ, ਓਨਾ ਕੱਪੜਾ ਉੱਧਰ ਹੈ, ਓਨਾ ਕੱਪੜਾ ਉੱਧਰ ਹੈ। ਇਹ ਕੱਪੜਾ ਜਿਹੜਾ ਹੈਗਾ ਆ ਦੇਖੋ, ਇਹ ਆਪਾਂ ਨੇ ਨਾਲੋਂ ਹੀ ਉਧੇੜਿਆ ਕੱਪੜਾ। ਇਹ ਜਿਹੜਾ ਹੈਗਾ ਪਿਛਲਾ ਪੱਲਾ ਹੈਗਾ, ਇੱਥੇ ਜਿਹੜੀ ਹੈਗੀ ਸਟਿਚ ਲੱਗੀ ਹੋਈ ਸੀਗੀ, ਸਿਲਾਈ ਲੱਗੀ ਹੋਈ ਸੀਗੀ, ਇਹ ਕੱਪੜਾ ਨਾਲ ਜੋੜਿਆ ਹੋਇਆ ਸੀਗਾ। ਅਸੀਂ ਇਹਨੂੰ ਅਲੱਗ-ਅਲੱਗ, ਦੋਏ ਪੱਲੇ ਅਲੱਗ-ਅਲੱਗ ਕਰ ਲਏ, ਇਹਦੇ ਤੇ ਪ੍ਰੈਸ ਵਗੈਰਾ ਅਸੀਂ ਕਰ ਲਈ। ਹੁਣ ਜਿਹੜੀ ਇਹ ਪੱਟੀ ਲੱਗੀ ਹੋਈ ਹੈ, ਦੇਖੋ ਇਹ ਪੱਟੀ ਵਿਚਾਲੇ ਹੈ, ਇਹ ਕਿਸੇ ਹਿਸਾਬ 'ਚ ਨਹੀਂ ਆਉਂਦੀ ਹੈਗੀ ਕਟਾਈ। ਫਿਰ ਜਿਹੜਾ ਹੈਗਾ ਕੱਪੜਾ ਵੀ ਪੂਰਾ ਪੂਰਾ ਹੀ ਹੈਗਾ, ਸਲਵਾਰ ਦਾ ਕੱਪੜਾ ਵੀ ਪੂਰਾ ਪੂਰਾ ਸੀਗਾ, ਇਹ ਨਹੀਂ ਪਤਾ ਵੀ ਇਹਦੇ ਵਿੱਚੋਂ ਬੈਲਟ ਲਾਉਣੀ ਪੈ ਜੇ ਥੋੜੀ ਘਣੀ। ਤੇ ਹੁਣ ਅਸੀਂ ਇਹ ਪੱਟੀ ਨੂੰ ਜਿਹੜੀ ਹੈਗੀ ਉਧੇੜ ਲਾਂਗੇ, ਕੱਪੜਾ ਜ਼ਿਆਦਾ ਵੇਸਟ ਨਹੀਂ ਹੋਊਗਾ। ਦੇਖੋ ਇਹ ਮੈਂ ਤੁਹਾਨੂੰ ਦਿਖਾਉਣੀ ਹੈ, ਦੇਖੋ ਇਸ ਤਰ੍ਹਾਂ ਜਿਹੜੀਆਂ ਹੈਗੀਆਂ ਸਲਾਈਆਂ ਲੱਗੀਆਂ ਹੋਈਆਂ ਨੇ, ਆਹ ਦੋ ਸਲਾਈਆਂ ਦੇ ਨਾਲ ਆਹ ਦੇਖੋ ਪੱਟੀ ਲੱਗੀ ਹੋਈ ਹੈ।
ਜਿਹੜੀ ਹੈਗੀ ਇਹਨੂੰ ਪੱਟੀ ਨੂੰ ਆਪਾਂ ਉਧੇੜ ਲਾਂਗੇ। ਫਿਰ ਆਪਾਂ ਇੱਕ ਸਾਈਡ ਤੋਂ ਜਿਹੜਾ ਹੈਗਾ ਕਮੀਜ਼ ਦੀ ਕਟਾਈ ਕਰਾਂਗੇ। ਫਿਰ ਆਪਾਂ ਪੱਟੀ ਕਿੱਦਾਂ ਅਟੈਚ ਕਰਨੀ ਆ, ਉਹ ਵੀ ਤੁਹਾਨੂੰ ਸਾਰਾ ਦੱਸਾਂਗੇ। ਹੁਣ ਆਪਾਂ ਜਿਹੜੀ ਹੈਗੀ ਇਹਨੂੰ ਪੱਟੀ ਨੂੰ ਉਧੇੜ ਲਾਂਗੇ। ਇਹਨੂੰ ਪੱਟੀ ਨੂੰ ਜਿਹੜਾ ਹੈਗਾ ਇੱਥੋਂ ਲਾਹ ਲਾਂਗੇ। ਆਹ ਦੇਖੋ ਜੀ, ਆਪਾਂ ਪੱਟੀ ਜਿਹੜੀ ਹੈਗੀ ਅਲੱਗ ਕਰ ਲਈ। ਇਹਨੂੰ ਪੱਟੀ ਨੂੰ ਇਦਾਂ ਹੀ ਸਾਂਭ ਲਾਂਗੇ ਆਪਾਂ। ਦੇਖੋ, ਇੰਨੀ ਕੁ ਆਪਾਂ ਪੱਟੀ ਲਾਵਾਂਗੇ ਗਲੇ ਤੱਕ। ਆਹ ਉੱਪਰ ਤੱਕ ਤਾਂ ਜਿਹੜੀ ਹੈਗੀ ਵਾਧੂ ਹੈ, ਇੰਨੀ ਕੁ ਪੱਟੀ ਉਹ ਲਾਵਾਂਗੇ ਆਪਾਂ ਜਿੱਥੇ ਤੱਕ ਬਟਨ ਹੈਗੇ ਆ। ਤੇ ਇਹ ਪੱਟੀ ਨੂੰ ਆਪਾਂ ਰੱਖ ਲਾਂਗੇ ਅਲੱਗ ਕਰਕੇ। ਆਹ ਦੇਖੋ, ਜਿਹੜੀ ਲੈਂਥ ਹੈਗੀ ਹੈ ਕਮੀਜ਼ ਦੀ, ਉਹ ਵੀ ਘੱਟ ਹੈਗੀ ਹੈ। ਦੇਖੋ, ਉਹਨਾਂ ਦੀ ਲੈਂਥ ਜਿਹੜੀ ਹੈਗੀ 42 ਇੰਚ ਤਿਆਰ ਹੈ ਜੀ, 42 ਇੰਚ ਤਿਆਰ ਹੈ। ਇਹ ਆਪਣੇ ਕੋਲੇ 43.5 ਇੰਚ ਹੀ ਹੈ, ਕੱਪੜਾ ਜਿਹੜਾ ਹੈਗਾ ਘੱਟ ਹੈਗਾ ਆ। ਉਹਦੇ ਲਈ ਆਪਾਂ ਨੇ ਇਹ ਵਾਲੀ ਲੈਸ ਲੈਤੀ ਹੈ ਨੀਚੇ ਲਾਉਣ ਵਾਸਤੇ। ਜਿਹੜੀ ਹੈਗੀ ਲੈਂਥ ਇਹਦੇ ਨਾਲ ਆਪਾਂ ਵਧਾਵਾਂਗੇ, ਇਹਦੇ ਨਾਲ ਜਿਹੜੀ ਹੈਗੀ ਆਪਾਂ ਲੈਂਥ ਵਧਾ ਲਾਂਗੇ। ਆਹ ਦੇਖੋ, ਹੁਣ ਆਪਾਂ ਇੱਥੋਂ ਜਿਹੜਾ ਹੈਗਾ ਘੇਰਾ ਲੈ ਲਾਂਗੇ। ਜਿਹੜਾ ਹੈਗਾ ਇਹਨਾਂ ਦਾ ਘੇਰਾ ਹੈਗਾ 21 ਇੰਚ, ਆਪਾਂ 3 ਇੰਚ ਵੱਧ ਲਵਾਂਗੇ, 24 ਇੰਚ ਲਵਾਂਗੇ। 24 ਇੰਚ, 12 ਇੰਚ ਤੇ ਨਿਸ਼ਾਨ ਲਾ ਕੇ ਆਪਾਂ ਦੇਖੋ ਇਸ ਤਰ੍ਹਾਂ, ਇਸ ਤਰ੍ਹਾਂ ਡਬਲ ਕਰ ਦਾਂਗੇ। 12 ਇੰਚ ਤੇ ਨਿਸ਼ਾਨ ਲਾ ਕੇ ਆਪਾਂ ਇਸ ਤਰ੍ਹਾਂ 12 ਇੰਚ ਤੇ ਨਿਸ਼ਾਨ ਲਾ ਕੇ ਇਹਨੂੰ ਡਬਲ ਕਰ ਲਾਂਗੇ। ਇਧਰੋਂ ਜਿਹੜਾ ਹੈਗਾ ਆਪਣਾ ਬਾਹਾਂ ਵਾਸਤੇ ਕੱਪੜਾ ਬਚ ਜੂਗਾ, ਤਾਂ ਕਰਕੇ ਆਪਾਂ ਪੱਟੀ ਲਾਹੀ ਹੈ। ਜਿਹੜੀ ਪੱਟੀ ਲਾਹ ਲਈ, ਉਹਦੇ ਨਾਲ ਇੰਨਾ ਕੁ ਫਾਇਦਾ ਹੋ ਜਾਂਦਾ, ਇਧਰੋਂ ਕੱਪੜਾ ਵੇਸਟ ਨਹੀਂ ਜਾਂਦਾ। ਪੱਟੀ ਉਹਨਾਂ ਦੀ ਬਿਲਕੁਲ ਵਿਚਾਲੇ ਲੱਗੀ ਹੋਈ ਸੀਗੀ, ਉਹਦੇ ਨਾਲ ਸੈੱਟ ਨਹੀਂ ਆਉਂਦਾ ਹੈਗਾ ਕੱਪੜਾ ਬਿਲਕੁਲ ਹੀ। ਤੇ ਨੀਚੇ ਚਲੋ ਲੈਸ ਲੱਗ ਕੇ ਵਧ ਜੂ। ਪਿਛਲਾ ਘੇਰਾ ਜਿਹੜਾ ਘਟਦਾ, ਕਿਉਂਕਿ ਸੇਮ ਸੇਮ ਹੀ ਹੈ ਕੱਪੜਾ ਸਾਰਾ, ਜਿਹੜਾ ਪਿਛਲਾ ਘੇਰਾ ਘਟਦਾ ਆ, ਉਹ ਤੇ ਆਪਾਂ ਨੀਚੇ ਨਾਲ ਦਾ ਜਿਹੜਾ ਫੋਲਡ ਕਰਨ ਵਾਸਤੇ ਅਲੱਗ ਕੱਪੜਾ ਲਾ ਦਾਂਗੇ, ਇਹਦੇ ਵਿੱਚੋਂ ਹੀ ਲਾ ਦਾਂਗੇ, ਮੂਹਰੇ ਲੈਸ ਲੱਗ ਕੇ ਵਧ ਜੂਗਾ। ਐਦਾਂ ਜਿਹੜੇ ਇਹ ਵਾਲੇ ਪੱਟੀ ਵਾਲੇ ਸੂਟ ਆਉਂਦੇ ਨੇ, ਇਹਨਾਂ ਦੀ ਲੈਂਥ ਘੱਟ ਹੀ ਹੁੰਦੀ ਹੈ। ਜਿਨ੍ਹਾਂ ਦੀ 40 ਕੁ ਇੰਚ, 39 ਇੰਚ ਲੈਂਥ ਤਿਆਰ ਹੈ, ਉਹਨਾਂ ਦਾ ਤਾਂ ਇਹ ਸੂਟ ਬਣ ਜਾਂਦਾ। ਜਿਹਦੀ ਲੈਂਥ ਜ਼ਿਆਦਾ ਹੈ ਜੀ, ਉਹਨਾਂ ਦਾ ਨਹੀਂ ਬਣਦਾ ਹੈਗਾ। ਉਹਨਾਂ ਦਾ ਜਿਹੜਾ ਹੈਗਾ ਲੈਸ ਵਗੈਰਾ ਲਾ ਕੇ ਵਧਾਉਣਾ ਹੀ ਪੈਂਦਾ ਹੈਗਾ, ਕਿਉਂਕਿ ਅਸੀਂ ਇਹਦੇ ਨਾਲ ਦੇ ਕਾਫੀ ਜ਼ਿਆਦਾ ਸੂਟ ਸੇਲ ਵੀ ਕਰ ਚੁੱਕੇ ਹਾਂ ਤੇ ਲੋਕਾਂ ਦੇ ਸਿਉਂ ਵੀ ਚੁੱਕੇ ਹਾਂ। ਇਹਦੇ ਨਾਲ ਲੈਸ ਲਾ ਕੇ ਹੀ ਵਧਾਉਣਾ ਪੈਂਦਾ ਜਾਂ ਜੁਆਇੰਟ ਲੈਸ ਪਾ ਕੇ ਵੀ ਵਧਾ ਲੈਂਦੇ ਹਾਂ। ਤੇ ਆਹ ਦੇਖੋ, ਹੁਣ ਇਦਾਂ ਉਧਰੋਂ ਡਬਲ ਕਰ ਲਿਆ ਆਪਾਂ ਨੇ ਕੱਪੜਾ, ਡਬਲ ਕਰਕੇ ਜਿਹੜਾ ਹੈਗਾ ਕੱਟ ਦਾਂਗੇ, ਇਹਨੂੰ ਕੱਟ ਦਾਂਗੇ। ਇੱਥੋਂ ਆਪਣੀਆਂ ਬਾਹਾਂ ਲਹਿ ਜਾਣਗੀਆਂ, ਗਲੇ ਵਗੈਰਾ 'ਚ ਕੱਪੜਾ ਲੱਗ ਜੂ, ਦੋਨੇ ਪਾਸਿਓਂ ਜਿਹੜਾ ਹੈਗਾ ਕੱਪੜਾ ਲਹਿ ਜੂਗਾ ਜੀ। ਆਹ ਦੇਖੋ ਜੀ, ਆਪਾਂ ਨੇ ਜਿਹੜੀ ਹੈਗੀ ਇਹ ਪੱਟੀ ਉਤਾਰ ਲਈ ਸੀਗੀ, ਪਹਿਲਾਂ ਉਤਾਰ ਲਈ ਸੀਗੀ। ਉਤਾਰ ਕੇ ਫਿਰ ਆਪਾਂ ਨੇ ਜਿਹੜਾ ਹੈਗਾ ਉੱਪਰੋਂ 6.5 ਇੰਚ ਮਿਣ ਕੇ, ਹੈ ਨਾ, ਗਲਾ ਛੱਡ ਕੇ ਫਿਰ ਆਪਾਂ ਇਹ ਕੱਪੜੇ ਤੇ ਪੱਟੀ ਲਾ ਲਈ ਸੀਗੀ। ਲਾ ਕੇ ਇਹ ਬਾਕੀ ਪੱਟੀ ਆਪਾਂ ਨੇ ਕੱਟਤੀ ਸੀਗੀ। 7 ਕੁ ਇੰਚ ਦੀ ਪੱਟੀ ਰੱਖੀ ਆ, ਉਹ ਜ਼ਿਆਦਾ ਬੜੀ ਸੀਗੀ ਪੱਟੀ, ਹੈ ਨਾ। 7 ਕੁ ਇੰਚ ਦੀ ਪੱਟੀ ਰੱਖ ਕੇ ਆਪਾਂ ਨੇ ਇਸ ਤਰ੍ਹਾਂ ਲਾਤੀ। ਉਸ ਤੋਂ ਬਾਅਦ ਜਿਹੜਾ ਗਲਾ ਪਾਤਾ, ਗਲਾ ਉਸ ਤੋਂ ਬਾਅਦ ਜੜਿਆ ਜੀ। ਦੇਖੋ, ਫਿਰ ਜਿਹੜੀ ਹੈਗੀ ਫਿਨਿਸ਼ਿੰਗ ਬਹੁਤ ਜ਼ਿਆਦਾ ਵਧੀਆ ਆਉਂਦੀ ਹੈ। ਇਹ ਜਿੱਦਾਂ ਪੱਟੀਆਂ ਹੁੰਦੀਆਂ ਨੇ ਤੁਹਾਡੇ ਸੂਟਾਂ ਤੇ ਲੱਗੀਆਂ ਹੋਈਆਂ, ਤੁਸੀਂ ਇਹਨਾਂ ਨੂੰ ਇਦਾਂ ਸੈੱਟ ਕਰ ਸਕਦੇ ਹੋ। ਜਿਹੜੀ ਲੈਂਥ ਘੱਟ ਸੀਗੀ, ਆ ਦੇਖੋ, ਇਸ ਤਰ੍ਹਾਂ ਆਪਾਂ ਨੀਚੇ ਜਿਹੜੀ ਹੈਗੀ ਇਹ ਵਾਲੀ ਲੈਸ ਲਾਈ ਹੈ, ਉਹਦੇ ਨਾਲ ਜਿਹੜੀ ਲੈਂਥ ਵਧ ਗਈ। ਪਿਛਲੇ ਪੱਲੇ ਦੀ ਜਿਹੜੀ ਲੈਂਥ ਘਟਦੀ ਸੀਗੀ ਜੀ, ਉਹ ਆਪਾਂ ਨੇ ਅਲੱਗ ਪੱਟੀ ਲਾਈ ਹੈ। ਦੇਖੋ, ਜਿਹੜਾ ਵਿੱਚ ਵਿੱਚ ਮੋੜਨ ਵਾਲਾ ਕੱਪੜਾ ਹੈ, ਇਹ ਆਪਾਂ ਨੇ ਅਲੱਗ ਪੱਟੀ ਲਾ ਕੇ ਜਿਹੜਾ ਹੈਗਾ ਵਧਾ ਕੇ ਹਨਾ, ਫਿਰ ਇਹ ਲੈਂਥ ਵਧਾਈ ਹੈ, ਤਾਂ ਉਹਨਾਂ ਦੀ ਲੈਂਥ ਪੂਰੀ ਹੋਈ ਹੈ। ਇਹਦੀ ਲੈਂਥ ਜਿਹੜੀ ਹੈਗੀ 40 ਕੁ ਇੰਚ ਜਿਹਦੀ ਹੁੰਦੀ ਹੈ, ਉਹ ਤਾਂ ਤਿਆਰ ਹੋ ਜਾਂਦੀ ਹੈ, ਜਿਹੜੇ ਪੱਟੀ ਜੀ ਵਾਲੇ ਬਣੇ ਬਣਾਏ ਕਮੀਜ਼ ਆਉਂਦੇ ਆ। ਬਾਕੀ ਜੇ ਜ਼ਿਆਦਾ ਲੈਂਥ ਹੋਵੇ ਫਿਰ ਇਹਦੀ ਨਹੀਂ ਤਿਆਰ ਹੁੰਦੀ। ਹੁਣ ਇਹਦੀ ਅਸੀਂ 42-43 ਇੰਚ ਲੈਂਥ ਤਿਆਰ ਕਰੀ ਹੈ, ਤਾਂ ਕਰਕੇ ਆਪਣੀ ਨੀਚੇ ਜਿਹੜੀ ਲੈਸ ਨਾਲ ਲੈਂਥ ਵੱਧ ਗਈ। ਇਹ ਪੱਟੀ ਜਿਹੜੀ ਆਪਾਂ ਨੇ ਪੱਟ ਕੇ ਲਾਈ ਹੈ, ਪੱਟੀ ਪੱਟ ਕੇ ਲਾਈ ਹੈ ਜੀ, ਤਾਂ ਕਰਕੇ ਕਿਉਂਕਿ ਕਈ ਵਾਰੀ ਇਹ ਵਿੰਗੀਆਂ ਟੇਢੀਆਂ ਵੀ ਲਾਈਆਂ ਪਈਆਂ ਹੁੰਦੀਆਂ ਨੇ, ਕਿਉਂਕਿ ਇਹ ਇਦਾਂ ਹੀ ਲੱਗੀਆਂ ਲਗਾਈਆਂ ਹੁੰਦੀਆਂ ਨੇ, ਥੋੜਾ ਬਹੁਤਾ ਕਾਣ ਮੀਣ ਚ ਲਾਈਆਂ ਹੁੰਦੀਆਂ ਨੇ ਜਾਂ ਬੜੇ ਵਖੇ ਨਾਲ ਲਾਈਆਂ ਹੁੰਦੀਆਂ ਨੇ। ਫਿਰ ਜਿਹੜਾ ਹੈਗਾ ਉਧੇੜ ਕੇ ਆਪਾਂ ਬਿਲਕੁਲ ਸੈੱਟ ਕਰਕੇ ਇਹ ਵਾਲੀ ਪੱਟੀ ਲਾ ਲੈਂਦੇ ਹੁੰਦੇ ਆ, ਨਾਲੇ ਬਿਲਕੁਲ ਸੈਂਟਰ ਕਰਕੇ ਲਾਉਣੇ ਆ। ਹੁਣ ਇਹ ਸੈਂਟਰ ਕਰਕੇ ਲਾਈ ਹੋਈ ਹੈ। ਦੇਖੋ, ਚਾਕਾਂ ਤੇ ਜਿਹੜੀ ਹੈਗੀ ਆਪਾਂ ਨੇ ਪਾਈਪਿੰਗ ਕੱਢਤੀ। ਆ ਦੇਖੋ, ਚਾਕਾਂ ਤੇ ਪਾਈਪਿੰਗ ਕੱਢੀ ਹੋਈ ਹੈ, ਚਾਰਾਂ ਚਾਕਾਂ ਤੇ। ਬਾਹਾਂ ਜਿਹੜੀਆਂ ਹੈਗੀਆਂ ਨੇ ਅੱਧੀਆਂ ਹੈਗੀਆਂ ਨੇ। ਦੇਖੋ, ਇਹ ਵਾਲੀ ਸਲਵਾਰ ਹੈਗੀ ਹੈ। ਜੇ ਤੁਸੀਂ ਇਹ ਲੈਸ ਲਾ ਕੇ ਨਹੀਂ ਲੈਸ ਲਾਉਣੀ, ਤਾਂ ਤੁਸੀਂ ਇਹ ਵਾਲਾ ਸਲਵਾਰ ਨਾਲ ਦੀ ਪੱਟੀ ਲਾ ਕੇ ਵੀ ਲੈਂਥ ਵਧਾ ਸਕਦੇ ਹੋ। ਨੀਚੇ ਤੁਸੀਂ ਅਲੱਗ ਦੀ ਪੱਟੀ ਲਾ ਲਓ ਸਲਵਾਰ ਨਾਲ ਦੀ, ਤਾਂ ਵੀ ਲੈਂਥ ਵਧ ਜਾਂਦੀ ਹੈ। ਕਿਉਂਕਿ ਜੇ ਆਪਾਂ ਕਮੀਜ਼ ਦੇ ਸਾਈਡ ਚੋਂ ਲਾਹਿਆ ਹੋਇਆ ਕੱਪੜਾ ਨੀਚੇ ਲਾਉਣੇ ਆ, ਉਹਨਾਂ ਦੇ ਫਿਰ ਇਹ ਫੁੱਲ ਟੇਢੇ ਹੋ ਜਾਂਦੇ ਆ। ਆ ਦੇਖੋ, ਜਿੱਦਾਂ ਆਪਾਂ ਪਿਛਲੇ ਪੱਲੇ ਤੇ ਲਾਇਆ ਹੋਇਆ, ਦੇਖੋ ਫੁੱਲ ਉੱਪਰ ਨੂੰ ਮੂੰਹ ਜਾ ਰਹੇ ਨੇ, ਸਿੱਧੇ ਫੁੱਲ ਨੇ ਇਹ, ਕਿਉਂਕਿ ਇਹ ਅੰਦਰ ਹੀ ਆ ਜਾਣੀ ਹੈ ਪੱਟੀ, ਤਾਂ ਕਰਕੇ ਆਪਾਂ ਨੇ ਲਾਤੀ। ਦੇਖੋ, ਬਾਹਰ ਤਾਂ ਜਿਹੜਾ ਹੈਗਾ ਸਾਰਾ ਸਿੱਧਾ ਹੀ ਹੈ, ਤਾਂ ਕਰਕੇ ਆਪਾਂ ਨੇ ਅੰਦਰ ਪੱਟੀ ਲਾਈ ਹੈ ਵੀ ਜਿਹੜਾ ਹੈਗਾ ਫੁੱਲਾਂ ਦਾ ਫਰਕ ਨਹੀਂ ਪੈਂਦਾ। ਜੇ ਤਾਂ ਤੁਹਾਡਾ ਸੇਮ ਹੀ ਹੈ ਕੱਪੜਾ, ਤਾਂ ਤੁਸੀਂ ਨੀਚੇ ਲਾ ਕੇ ਵਧਾ ਸਕਦੇ ਹੋ ਲੈਂਥ, ਤਾਂ ਵੀ ਲੈਸ ਵਗੈਰਾ ਲਾ ਕੇ ਜਾਂ ਸਲਵਾਰ ਨਾਲ ਦਾ ਲਾ ਕੇ ਵਧਾ ਸਕਦੇ ਹੋ। ਇਸ ਤਰ੍ਹਾਂ ਤੁਸੀਂ ਜਿਹੜਾ ਹੈਗਾ ਵਧਾ ਸਕਦੇ ਹੋ ਜੀ। ਇਸ ਤਰ੍ਹਾਂ ਬਹੁਤ ਭੈਣ ਦੇ ਇੱਕ ਦੇ ਬਹੁਤ ਜ਼ਿਆਦਾ ਕਮੈਂਟ ਸੀਗੇ ਵੀ ਇਹ ਪੱਟੀ ਵਾਲਾ ਜਿਹੜਾ ਕਮੀਜ਼ ਆਉਂਦਾ ਹੈ, ਉਹ ਸਾਨੂੰ ਬਣਾਉਣਾ ਦੱਸੋ। ਕਿਸੇ ਦਿਨ ਆਪਾਂ ਤੁਹਾਡੇ ਨਾਲ, ਕਿਉਂਕਿ ਹੁਣ ਗਰਮੀ ਵੀ ਬਹੁਤ ਜ਼ਿਆਦਾ ਪੈਂਦੀ ਹੈ, ਬਾਕੀ ਕੱਪੜੇ ਦੇਣੇ ਸੀਗੇ, ਕਿਸੇ ਦਿਨ ਆਪਾਂ ਤੁਹਾਨੂੰ ਸਾਰੀ ਵੀਡੀਓ ਦੇਵਾਂਗੇ ਵੀ ਕਿੱਦਾਂ ਤੁਸੀਂ ਇਹ ਅਟੈਚ ਕਰਨੀ ਹੈ, ਹਨਾ, ਲਾਉਣੀ ਹੈਗੀ। ਉਹ ਇੱਕ ਦਿਨ ਆਪਾਂ ਤੁਹਾਡੇ ਨਾਲ ਫੇਰ ਵੀਡੀਓ ਸ਼ੇਅਰ ਕਰਾਂਗੇ, ਜਿੱਦੇ ਕੋਈ ਸਾਡੇ ਕੋਲੇ ਕਢਾਈ ਵਾਲਾ ਜਾਂ ਪੱਟੀ ਵਾਲਾ ਸੂਟ ਆਇਆ, ਉਹ ਆਪਾਂ ਤੁਹਾਡੇ ਨਾਲ ਸਾਰੀ ਵੀਡੀਓ ਸ਼ੇਅਰ ਕਰਾਂਗੇ ਜੀ। ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਜੀ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ ਜੀ। ਸਾਡੀ ਇੰਸਟਾਗ੍ਰਾਮ ਆਈਡੀ ਹੈਗੀ ਹੈ ਕੌਰ ਸੰਧੂ ਬਲੌਗ ਦੇ ਨਾਮ ਤੋਂ ਹੀ ਸਾਡੀ ਇੰਸਟਾਗ੍ਰਾਮ ਆਈਡੀ ਹੈ, ਉਹਦੇ ਤੇ ਵੀ ਤੁਸੀਂ ਸਾਡੇ ਡਿਜ਼ਾਈਨ ਵਗੈਰਾ ਦੇਖ ਸਕਦੇ ਹੋ। ਸਾਰਿਆਂ ਨੂੰ ਜੀ ਮੇਰੇ ਵੱਲੋਂ ਹੱਥ ਜੋੜ ਕੇ ਪਿਆਰ ਭਰੀ ਸਤਿ ਸ੍ਰੀ ਅਕਾਲ। ਜੈ ਜਵਾਨ, ਜੈ ਕਿਸਾਨ, ਸਦਾ ਖੁਸ਼ ਰਹੋ ਜੀ।